ਮੈਡਮ, ਇੱਕ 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 ਮਿੰਟ, ਬੈਠੋ ਬੈਠੋ। ਤੁ- ਤੁਸੀਂ ਠੀਕ ਹੋ ਜੀ?
ਕਿ ਕਿੱਥੇ ਆ ਮੈਂ?
ਸ਼ੁਕਰ ਹੈ ਤੁਹਾਨੂੰ ਹੋਸ਼ ਆ ਗਿਆ। ਤੁਸੀਂ ਠੀਕ ਹੋ ਜਮਾ ਹੁਣ। ਤੁਹਾਡੇ ਸੱਟ ਲੱਗੀ ਸੀ, ਪੈਰ ਤੇ ਜ਼ਿਆਦਾ ਲੱਗੀ ਸੀ, ਮੈਂ ਤੁਹਾਨੂੰ ਤਾਂ ਘਰੇ ਲਿਆਇਆ ਸੀ। ਸ਼ੁਕਰ ਹੈ ਤੁਹਾਨੂੰ ਹੋਸ਼ ਆ ਗਿਆ। ਹੁਣ ਤੁਸੀਂ ਆਪਦੇ ਘਰੇ ਜਾ ਸਕਦੇ ਹੋ ਜੀ।
ਮੈਂ ਨਹੀਂ ਘਰੇ ਜਾ ਸਕਦੀ।
ਕਿਉਂ, ਕੀ ਮਤਲਬ?
ਕਿ- ਮੇਰੇ ਮੰਮੀ ਡੈਡੀ ਮੈਨੂੰ ਐਵੇਂ ਦੇਖਣਗੇ, ਮੈਨੂੰ ਬਹੁਤ ਸੁਣਾਉਣਗੇ। ਇੰਨੀ ਸੱਟ ਕਿੱਥੋਂ ਖਾ ਕੇ ਆ ਗਈ ਮੈਂ?
ਮੈਡਮ, ਹੁਣ ਮੈਂ ਆਪਦੇ ਘਰੇ ਵੀ ਨਹੀਂ ਰੱਖ ਸਕਦਾ ਨਾ ਤੁਹਾਨੂੰ, ਪਿੰਡ ਦੇ ਲੋਕ ਕੀ ਸੋਚਣਗੇ? ਤੁਸੀਂ ਜਾਓ ਆਪਦੇ ਘਰੇ।
ਮੇਰੇ ਤੋਂ ਤੁਰਿਆ ਨਹੀਂ ਜਾਣਾ, ਬਹੁਤ ਜ਼ਿਆਦਾ ਸੱਟ ਲੱਗੀ ਹੈ।
ਉਹ ਤਾਂ ਪਤਾ ਹੀ ਸੱਟ ਤਾਂ ਜ਼ਿਆਦਾ ਲੱਗੀ ਹੈ, ਪਰ ਮੈਂ ਘਰੇ
ਇਹ ਸੱਟ ਵੀ ਮੈਨੂੰ ਤੇਰੇ ਕਰਕੇ ਲੱਗੀ ਆ।
ਮੇ- ਮੇਰੇ ਕਰਕੇ?
ਜਦ ਤੱਕ ਮੈਂ ਠੀਕ ਨਹੀਂ ਹੁੰਦੀ, ਮੈਂ ਇੱਥੇ ਹੀ ਰਹੂੰਗੀ।
ਕੋ ਕੋਈ ਗੱਲ ਨਹੀਂ ਮੈਡਮ। ਪਰ ਕਹਿ ਵੀ ਸੱਚ ਰਹੀ ਹੈ ਇਹ, ਜੋ ਵੀ ਹੈ ਮੇਰੇ ਕਰਕੇ ਹੋਇਆ। ਚਲ ਕੋਈ ਨਹੀਂ ਯਾਰ, ਦੇਖੀ ਜਾਓ।
ਛੋਟਾ ਜਿਹਾ ਕੰਮ ਕਿਹਾ ਤੈਨੂੰ, ਉਹ ਵੀ ਨਹੀਂ ਹੋਇਆ ਤੇਰੇ ਤੋਂ। ਤੁਹਾਨੂੰ ਮੂੰਹ ਮੰਗੇ ਪੈਸੇ ਦਿੰਦੇ ਆ, ਨਸ਼ੇ ਪੱਤੇ ਵੱਲੋਂ ਕੋਈ ਤੋੜ ਨਹੀਂ ਤੁਹਾਨੂੰ, ਫਿਰ ਵੀ ਤੁਸੀਂ ਇੰਨੇ ਨਿਕੰਮੇ ਹੋ ਗਏ ਕਿ ਤੁਸੀਂ ਹੁਣ ਆਪਣਾ ਸ਼ਿਕਾਰ ਹੀ ਭੁੱਲ ਗਏ। ਕਿੱਥੇ ਆ ਕੁੜੀ? ਪਤਾ ਕਰਨੀ ਸਾਲਿਓ ਮਾਰ ਦਾਂਗੇ ਇੱਥੇ।
ਕਮਲ, ਕਮਲ, ਛੱਡ ਇਹਨੂੰ।
ਬੋਲ।
ਮੈਸ਼ੀ, ਇੱਥੇ ਬੈਠ ਆ ਕੇ। ਮੈਸ਼ੀ, ਉਹ ਤੈਨੂੰ ਤਾਂ ਮੈਂ ਆਪਣਾ ਸਭ ਨਾਲੋਂ ਵੱਧ ਚਹੇਤਾ ਮੰਨਦਾ ਆ, ਪਰ ਸਾਲਿਆ ਤੇਥੋਂ ਕੁੜੀ ਨੀ ਲੱਭੀ ਹੈਗੀ।
ਉਸਤਾਦ ਜੀ, ਅਸੀਂ ਹਰ ਇੱਕ ਪਿੰਡ, ਹਰ ਇੱਕ ਸ਼ਹਿਰ ਦਾ ਚੱਪਾ ਚੱਪਾ ਛਾਣ ਮਾਰਿਆ, ਪਰ ਉਹ ਕੁੜੀ ਕਿਤੇ ਨਹੀਂ ਮਿਲੀ।
ਲੱਭੀ ਨਹੀਂ ਕੁੜੀ ਤੈਨੂੰ, ਤੂੰ ਕੋਸ਼ਿਸ਼ ਨਹੀਂ ਕੀਤੀ ਹੋਣੀ। ਮੇਰੀ ਗੱਲ ਸੁਣ ਲੈ ਕੰਨ ਖੋਲ ਕੇ, ਮੈਨੂੰ ਕੁੜੀ ਚਾਹੀਦੀ ਆ ਹਰ ਹਾਲ 'ਚ। ਉਹ
ਉਸਤਾਦ ਜੀ, ਤੁਸੀਂ ਇੱਕ ਮੌਕਾ ਦਿਓ। ਉਹ ਕੁੜੀ ਨੂੰ ਤਾਂ ਚਾਹੇ ਮੈਂ ਜ਼ਮੀਨ ਚੋਂ ਕੱਢ ਕੇ ਲੈ ਕੇ ਆਵਾਂ, ਤੁਹਾਡੇ ਕੋਲ ਲੈ ਕੇ ਜ਼ਰੂਰ ਆਉਂਗਾ।
ਜ਼ਮੀਨ 'ਚ ਤਾਂ ਕੁੜੀ ਨੂੰ ਕੱਢ ਲਿਆਏਗਾ ਤੂੰ, ਜੇ ਨਾ ਕੱਢ ਕੇ ਲਿਆਇਆ ਨਾ ਤਾਂ ਉਸੇ ਜ਼ਮੀਨ 'ਚ ਤੈਨੂੰ ਕੱਢ ਦੂੰਗਾ ਮੈਂ। ਗੱਲ ਸੁਣ ਲੈ ਮੇਰੀ ਕੰਨ ਖੋਲ ਕੇ ਤੂੰ।
ਕੋਈ ਗੱਲ ਨਹੀਂ, ਮੇਰੀ ਕੋਸ਼ਿਸ਼ ਜਾਰੀ ਹੈ।
ਓਏ ਕੋਸ਼ਿਸ਼ ਨਹੀਂ, ਕੰਮ ਕਰਨਾ ਹੁਣ ਤੂੰ ਪੱਕਾ। ਜੇ ਸਾਲਿਆ ਨਾ ਕਰਿਆ ਨਾ, ਮਾਰ ਦਾਂਗੇ ਤੈਨੂੰ। ਜਾ ਭੱਜ ਜਾ ਤੂੰ।
ਚੱਲ ਜਾ, ਲੱਗ ਜਾ ਕੰਮ ਤੇ। ਕਮਲ, ਭਰੋਸਾ ਮੈਨੂੰ ਇਹਨਾਂ ਤੇ ਹੈ ਨਹੀਂ, ਤੂੰ ਵੀ ਨਾਲ ਜਾਇਆ ਕਰ ਥੋੜਾ ਬਹੁਤ।
ਠੀਕ ਹੈ ਜੀ।
ਹੋਰ ਬਾਈ, ਕੀ ਹਾਲ ਨੇ?
ਠੀਕ ਹੈ ਵੀਰੇ, ਵਧੀਆ।
ਬਾਈ, ਆਹ ਕੁੜੀ ਨਹੀਂ ਕਿਤੇ ਦੇਖੀ ਇੱਥੇ ਕਿਤੇ?
ਨਾ ਯਾਰ, ਦੇਖੀ ਨਹੀਂ ਬਾਈ ਯਾਰ।
ਕਿਤੇ ਨਹੀਂ?
ਨਹੀਂ।
ਮੰਗੇ ਬਾਈ, ਕਿਵੇਂ?
ਵਧੀਆ ਵੀਰੇ।
ਯਾਰ ਦੋ ਬੰਦੇ ਦੀ ਰੋਟੀ ਪੈਕ ਕਰ ਦੇ, ਮੈਂ ਘਰੇ ਲੈ ਕੇ ਜਾਣੀ ਹੈ ਯਾਰ।
ਹੂੰ, ਵਿਆਹ ਕਰਾ ਲੈ ਵੀਰੇ।
ਵਿਆਹ ਕਾਹਨੂੰ ਬਾਈ ਯਾਰ, ਕਿਉਂ ਫਿਕਰ ਕਰਦਾ?
ਹੂੰ।
ਜਿੱਦੇ ਵਿਆਹ ਕਰਾਵਾਂਗੇ ਸਾਰਾ ਕੰਮ ਤਾਂ ਇੱਥੇ ਹੀ ਕਰਾਉਣਾ।
ਠੀਕ ਹੈ ਵੀਰੇ।
ਮੈਂ ਕਹਿ ਦੇ ਮੁੰਡੇ ਨੂੰ ਮਾੜਾ, ਮੈਂ ਬੈਠਾ। ਕੋਈ ਨਹੀਂ,
ਕਹਿ ਦੇਣਾ ਵੀਰੇ, ਬਹਿ ਜਾ।
ਕਿਸੇ ਹੋਰ ਨੂੰ ਵੀ ਭੁੱਖ ਲੱਗ ਸਕਦੀ ਹੈ।
ਕੋਈ ਨਹੀਂ, ਤੇਰੇ ਵਾਸਤੇ ਵੀ ਲੈ ਕੇ ਆਇਆ, ਆ ਜਾ ਖਾ ਲੈ।
ਮੈਂ ਕਿਵੇਂ ਆ ਸਕਦੀ ਹਾਂ? ਸੱਟ ਲੱਗੀ ਆ ਪੈਰ ਤੇ, ਤੁਸੀਂ ਆ ਕੇ ਖਵਾ ਦਿਓ।
ਦੇ ਨਾ, ਕੋਈ ਨਹੀਂ, ਇਹ ਪੰਗਾ ਹੀ ਲੈ ਲਾ ਮੈਂ ਯਾਰ।
ਕੁਛ ਕਿਹਾ?
ਮੈਂ ਤਾਂ ਇਹ ਕਹਿੰਦਾ ਸੀ ਵੀ ਸਬਜ਼ੀ ਗਰਮ ਕਰਦਾ ਤੇਰੇ ਵਾਸਤੇ।
ਨਹੀਂ, ਮੈਂ ਠੰਡੀ ਹੀ ਖਾ ਲੂੰਗੀ।
ਕੋਈ ਨਹੀਂ, ਲਿਆਉਣਾ। ਲੈ ਖਾ ਲੈ।
ਪਲੀਜ਼ ਤੁਸੀਂ ਖਵਾ ਦਿਓ, ਮੇਰਾ ਨਾ ਹੱਥ ਮੁੱਸ ਗਿਆ ਸੀ, ਦਰਦ ਕਰੀ ਜਾਂਦਾ ਹੁਣ।
ਮੋਸੇ ਹੀ ਹੱਥ ਟੁੱਟਿਆ ਤਾਂ ਨਹੀਂ, ਆਪੇ ਖਾ ਲੈ।
ਸੱਟ ਵੀ ਤੇਰੇ ਕਰਕੇ ਹੀ ਲੱਗੀ, ਕਿੰਨੀ ਵਾਰ ਚੇਤੇ ਕਰਾਵਾਂ?
ਅੱਛਾ ਹੁਣ ਤੂੰ ਐਂ ਕਹਿੰਦੀ ਮੈਂ ਤੈਨੂੰ ਰੋਟੀ ਖਵਾਵਾਂ।
ਠੀਕ ਹੈ, ਲੈ ਜਾਓ ਫਿਰ, ਕੋਈ ਰੋਟੀ ਨਹੀਂ ਖਾਣੀ ਮੈਂ।
ਇੱਕ ਤਾਂ ਡਰਾਮੇ ਵਾਲੇ ਯਾਰ। ਲੈ ਖਾ ਲੈ, ਹੌਲੀ ਖਾ ਲੈ, ਦੰਦ ਕਾਹਤੋਂ ਮਾਰਦੀ ਆ?
ਸੌਰੀ, ਗਲਤੀ ਤੋਂ ਹੋ ਗਿਆ।
ਗਲਤੀ ਹੋ ਗਿਆ।
ਬਸ ਮੈਂ ਖਾ ਲਈ ਰੋਟੀ।
ਖਾ ਲਾ ਹੁਣ, ਥੋੜੀ ਤਾਂ ਰਹਿ ਗਈ।
ਬਸ ਭੁੱਖ ਨਹੀਂ।
ਨਾ ਖਾ ਫਿਰ।
ਸੱਚ
ਹਾਂ
ਮੈਂ ਨਾ ਵਾਸ਼ਰੂਮ ਜਾਣਾ ਸੀਗਾ।
ਚੱਲ ਇੱਧਰ ਹੀ ਹੈ, ਲੈ ਚੱਲਦਾ। ਨਾ।
ਯਾਰ ਮੈਂ ਉਹ ਕੁੜੀ ਜੀ ਨੂੰ ਘਰ ਤਾਂ ਲੈ ਆਇਆ, ਤੇ ਸਾਲਾ ਕਿਸੇ ਨੂੰ ਪਤਾ ਲੱਗ ਗਿਆ ਦਿੱਕਤ ਹੋ ਜੂ ਯਾਰ, ਕੀ ਕਰਾਂ?
ਉਹ ਕੀ ਹਾਲ ਨੇ ਰਾਜੂ? ਕਿਹੜੀਆਂ ਸੋਚਾਂ ਡੁੱਬਿਆ ਓਏ, ਇਕੱਲੇ ਹੀ ਗੱਲਾਂ ਕਰੀ ਜਾਂਦਾ?
ਕੁ- ਕੁ- ਕੁਛ ਨਹੀਂ ਕਮਲ ਬਾਈ, ਮੈਂ ਤਾਂ ਬਸ ਘਰ ਬਾਰੇ ਸੋਚ ਰਿਹਾ ਸੀ ਯਾਰ।
ਉਹ ਘਰ ਬਾਰੇ ਸੋਚਦਾ ਸੀ ਕਿ ਘਰ ਵਾਲੀ ਬਾਰੇ?
ਘਰ ਵਾਲੀ ਬਾਰੇ ਕੀ ਸੋਚਣਾ ਬਾਈ, ਤੈਨੂੰ ਪਤਾ ਤਾਂ ਹੈਗਾ ਮੇਰੇ ਘਰ ਦੇ ਹਾਲਾਤਾਂ ਦਾ।
ਦੇਖ, ਤੇਰੇ ਘਰ ਦੇ ਹਾਲਾਤ ਵੀ ਸੈੱਟ ਹੋ ਜਾਣਗੇ, ਤੇਰਾ ਵਿਆਹ ਵੀ ਹੋ ਜਾਊਗਾ। ਤੂੰ ਮੇਰੀ ਮੰਨ, ਤੂੰ ਸਾਡੇ ਨਾਲ ਕੰਮ ਕਰਨ ਲੱਗ ਜਾ।
ਯਾਰ ਊਂ ਤੇਰਾ ਵਧੀਆ ਬਾਈ, ਚੰਗੇ ਕੱਪੜੇ ਪਾ ਕੇ ਰੱਖਦਾ ਹੈ, ਖੁੱਲ੍ਹਾ ਪੈਸਾ ਤੇਰੇ ਕੋਲੇ। ਸਾਲਾ ਇਹੋ ਜਿਹਾ ਕੰਮ ਕੀ ਕਰਦਾ ਤੂੰ, ਮੈਨੂੰ ਵੀ ਤਾਂ ਪਤਾ ਲੱਗੇ।
ਉਹ ਤੂੰ ਮਨ ਬਣਾ ਲੈ ਇੱਕ ਵਾਰੀ, ਕੰਮ ਵੀ ਦੱਸ ਦਾਂਗੇ ਕੀ ਕਰਦੇ ਅਸੀਂ।
ਅੱਛਾ।
ਸੋਚ ਲਾ, ਵਧੀਆ ਐਸ਼ ਕਰੇਗਾ।
ਕੋ- ਕੋਈ ਨਹੀਂ ਬਾਈ, ਸੋਚਦੇ।
ਦੱਸ ਦੀ ਫਿਰ ਮੈਨੂੰ।
ਲੈ ਹੁਣ ਤਾਂ ਚਾਹ ਚਾਹ ਕਰੀ ਜਾਂਦੀ ਸੀ, ਪਤਾ ਨਹੀਂ ਕਿੱਥੇ ਮਰ ਗਈ। ਮੈਡਮ, ਓ ਮੈਡਮ ਜੀ, ਮੈਡਮ ਜੀ, ਹਲੋ ਚਾਹ ਪੀਓ। ਇਹਨੂੰ ਛੱਡੋ, ਤੁਹਾਡੇ ਕੰਮ ਦੀ ਚੀਜ਼ ਨਹੀਂ ਹੈਗੀ।
ਪਰ ਮੈਂ ਸਿੱਖਣੀ ਆ ਇਹ।
ਤੁਸੀਂ ਚਾਹ ਪੀਓ, ਤੁਹਾਨੂੰ ਦੋ ਤਿੰਨ ਦਿਨ ਹੋ ਗਏ ਇੱਥੇ ਰਹਿੰਦੇ ਨੂੰ। ਚਾਹ ਪੀਓ ਤਾਂ ਆਪਣੇ ਘਰੇ ਜਾਓ ਹੁਣ।
ਇੱਕ ਸ਼ਰਤ ਤੇ,
ਕਿਹੜੀ ਸ਼ਰਤ?
ਜੇ ਤੂੰ ਮੈਨੂੰ ਇਹ ਸਿਖਾਏਂਗਾ।
ਇਹ
ਹੂੰ।
ਮੈਡਮ ਜੀ, ਆਹ ਸਿੱਖਣ ਵਾਸਤੇ ਨਾ ਗੁਰੂ ਧਾਰਨਾ ਪੈਂਦਾ ਤੇ ਗੁਰੂ ਦਕਸ਼ਨਾ ਵੀ ਲੱਗਦੀ ਹੈ। ਐਡਾ ਸੌਖਾ ਕੰਮ ਨਹੀਂ ਹੈਗਾ ਇਹ।
ਮੈਨੂੰ ਮਨਜ਼ੂਰ ਹੈ।
ਅੱਛਾ ਜੀ, ਸੱਚੀ ਸਿੱਖਣਾ ਚਾਹੁੰਦੇ ਹੋ?
ਹਾਂਜੀ।
ਚੱਲ ਖੜੇ ਹੋ ਫਿਰ, ਛੱਡ ਦੇ।
ਖੜੀ ਹੋ। ਮੈਡਮ ਜੀ, ਮੈਨੂੰ ਐਂ ਕਿਉਂ ਲੱਗਦਾ ਵੀ ਤੁਹਾਡਾ ਇੱਥੇ ਦਿਲ ਲੱਗ ਗਿਆ, ਜਾਣ ਨੂੰ ਜੀਅ ਨਹੀਂ ਕਰ ਰਿਹਾ, ਤਾਂਹੀਓ ਪੈਰ ਦਾ ਬਹਾਨਾ ਲਾ ਕੇ ਬੈਠੇ ਹੋ ਤੁਸੀਂ।
ਨ ਨਹੀਂ, ਇਹ ਜਿਹੀ ਕੋਈ ਗੱਲ ਨਹੀਂ ਹੈਗੀ।
ਫਿਰ ਹੋਰ ਕਿਹੜੀ ਗੱਲ ਹੈ?
ਨਾਲੇ ਸੱਚ, ਮੈਂ ਤੈਨੂੰ ਝੂਠ ਬੋਲਿਆ ਸੀ।
ਕੀ ਝੂਠ ਬੋਲਿਆ ਮੈਨੂੰ?
ਮੈਂ ਇੱਥੇ ਤਾਂ ਕਰਕੇ ਰੁਕੀ ਹਾਂ ਕਿਉਂਕਿ ਮੇਰਾ ਚਾਚਾ ਮੈਨੂੰ ਮਾਰਨਾ ਚਾਹੁੰਦਾ, ਇਹ ਸੱਟ ਕਰਕੇ ਨਹੀਂ।
ਕਿਉਂ ਹੋ ਕਿਉਂ ਮਾਰਨਾ ਚਾਹੁੰਦੇ ਤੈਨੂੰ?
ਤੂੰ ਸੋਚ ਵੀ ਨਹੀਂ ਸਕਦਾ, ਮੈਂ ਬਹੁਤ ਤਗੜੇ ਘਰੋਂ ਆ ਤੇ ਮੇਰੇ ਚਾਚੇ ਨੂੰ ਸਿਰਫ ਮੇਰੀ ਪ੍ਰਾਪਰਟੀ ਤੱਕ ਮਤਲਬ ਆ। ਉਹਨੂੰ ਹਥਿਆਉਣ ਵਾਸਤੇ ਕੁਛ ਵੀ ਕਰ ਸਕਦਾ, ਤਾਂਹੀਓ ਮੇਰੇ ਪਿੱਛੇ ਪਿਆ।
ਤੇਰਾ ਚਾਚਾ ਤਾਂ ਬੜਾ ਘਟੀਆ ਤੇ ਲਾਲਚੀ ਕਿਸਮ ਦਾ ਬੰਦਾ ਯਾਰ, ਜਿਹੜਾ ਆਪਦੀ ਭਤੀਜੀ ਨੂੰ ਮਾਰਨ ਨੂੰ ਫਿਰਦਾ।
ਇਸ ਜ਼ਮਾਨੇ 'ਚ ਕੋਈ ਨਹੀਂ ਕਿਸੇ ਦਾ, ਸਭ ਰਿਸ਼ਤੇ ਨਾਤੇ ਝੂਠੇ ਨੇ, ਸਿਰਫ ਪੈਸੇ ਤੱਕ ਹੀ ਮਤਲਬ ਆ। ਤੂੰ ਚੰਗਾ ਯਾਰ, ਇਕੱਲਾ ਏਂ ਪਰ ਖੁਸ਼ ਐਂ।
ਨਹੀਂ ਜੀ, ਕਦੇ ਇਸ ਘਰ 'ਚ ਵੀ ਖੁਸ਼ੀਆਂ ਹੁੰਦੀਆਂ ਸੀ।
ਕੀ ਮਤਲਬ?
ਚਲੋ ਛੱਡੋ, ਗੱਲ ਸੁਣੋ, ਤੁਸੀਂ ਜਿੰਨਾ ਟਾਈਮ ਵੀ ਚਾਹੋ ਇੱਥੇ ਰਹਿ ਸਕਦੇ ਹੋ, ਮੈਨੂੰ ਕੋਈ ਇਤਰਾਜ਼ ਨਹੀਂ।
ਉਹ ਕੋਈ ਗੱਲ ਨਹੀਂ ਬਾਈ ਜੀ, ਕੱਲ੍ਹ ਨੂੰ ਪਹੁੰਚ ਜਾਣੀ ਹੈ ਪੇਮੈਂਟ ਜੀ। ਉਹ ਨਹੀਂ ਨਹੀਂ, ਟੈਨਸ਼ਨ ਨਾ ਲਓ ਜੀ, ਕੋਈ ਨਹੀਂ, ਮੈਂ ਬਾਈ ਜੀ ਨੇ ਕਰਦਾ ਗੱਲ ਜੀ।
ਕਮਲ, ਕੌਣ ਸੀਗਾ?
ਬਾਈ ਜੀ ਅ, ਦਿੱਲੀ ਤੋਂ ਫੋਨ ਸੀਗਾ ਜੀ।
ਕੀ ਕਹਿੰਦੇ ਸੀਗੇ?
ਉਹਨਾਂ ਜੀ ਪੰਜ ਲੱਖ ਰੁਪਏ ਮੰਗਦੇ ਨੇ।
ਪਹਿਲੀ ਵਾਰ ਨਾ, ਪਹਿਲੀ ਵਾਰ ਦਲਾਵਰ ਤੋਂ ਕਿਸੇ ਨੇ ਪੈਸੇ ਮੰਗੇ ਨੇ, ਨਹੀਂ ਦਲਾਵਰ ਕਾਊਂਟਰ ਪੇਮੈਂਟ ਕਰ ਦਿੰਦਾ ਸੀਗਾ।
ਬਾਈ ਜੀ ਮੈਨੂੰ ਤਾਂ ਇਹ ਸਾਰਾ ਸਿਆਪਾ ਨਾ ਉਸ ਕੁੜੀ ਕਰਕੇ ਲੱਗਦਾ।
ਲੱਗਦਾ ਕੀ ਆ, ਹੈ ਹੀ ਸਿਆਪਾ ਉਹਦੇ ਕਰਕੇ ਆ।
ਕੋਈ ਨਹੀਂ ਬਾਈ, ਲੱਭ ਲਾਂਗੇ ਜੀ, ਟੈਨਸ਼ਨ ਨਾ ਲਓ।
ਓਏ ਲੱਭ ਲਓਗੇ ਲੱਭ ਲਓਗੇ ਕਰਦੇ ਤੁਸੀਂ, ਕਹਿੰਦੇ ਅੱਜ ਲੱਭ ਲਾਂਗੇ ਕੱਲ ਲੱਭ ਲਾਂਗੇ, ਇਹ ਕਰਦੇ ਕਰਦੇ ਹਫ਼ਤਾ ਲੰਘਾਤਾ ਤੁਸੀਂ। ਮੇਰੀ ਗੱਲ ਸੁਣ ਲਓ ਕੰਨ ਖੋਲ ਕੇ, ਮੈਨੂੰ ਅੱਜ ਕੱਲ੍ਹ ਚ ਕੁੜੀ ਚਾਹੀਦੀ ਆ, ਨਹੀਂ ਮੈਥੋਂ ਬੁਰਾ ਕੋਈ ਨਹੀਂ।
ਕਮਲ ਬਾਈ, ਤੇਰੇ ਨਾਲ ਮੈਂ ਇੱਕ ਗੱਲ ਕਰਨੀ ਸੀ।
ਹੂੰ ਪੁੱਛ।
ਯਾਰ ਬਾਈ ਨੇ ਉਹ ਕੁੜੀ ਤੋਂ ਲੈਣਾ ਕੀ ਆ? ਨਾਲੇ ਤੂੰ ਵੀ ਕਹੀ ਜਾਂਦਾ ਸਿਆਪਾ ਉਹ ਕੁੜੀ ਦਾ, ਸਿਆਪਾ ਉਹ ਕੁੜੀ ਦਾ, ਚੱਕਰ ਕੀ ਹੈ ਬਾਈ?
ਓਏ ਉਹ ਕੁੜੀ ਨਾ ਬਾਈ ਦੀ ਭਤੀਜੀ ਹੈ।
ਅੱਛਾ, ਤੇ ਬਾਈ ਆਪਣੀ ਭਤੀਜੀ ਨੂੰ ਕਿਉਂ ਮਾਰਨਾ ਚਾਹੁੰਦਾ ਹੈ?
ਹੂੰ ਓਏ ਬਾਈ ਨੇ ਉਹ ਕੁੜੀ ਤੋਂ ਕੁਛ ਨਹੀਂ ਲੈਣਾ ਹੈਗਾ। ਉਹ ਕੁੜੀ ਨਾ ਕਰੋੜਾਂ ਦੀ ਪ੍ਰਾਪਰਟੀ ਦੀ ਮਾਲਕ ਆ
ਅੱਛਾ ਅੱਛਾ ਅੱਛਾ,
ਤੇ ਉਸ ਪ੍ਰਾਪਰਟੀ ਦੇ ਬਾਈ ਦੀ ਅੱਖ ਹੈ।
ਮੈਨੂੰ ਤਾਂ ਲੱਗਦਾ ਆ ਕਿ ਆਹ ਜਿੰਨਾ ਵੀ ਕਾਰੋਬਾਰ ਬਾਈ ਦਾ ਚੱਲਦਾ ਪਿਆ ਨਾ, ਉਹ ਕੁੜੀ ਦੇ ਸਿਰ ਤੇ ਚੱਲਦਾ ਪਿਆ।
ਉਹ ਚੱਲ ਚੁੱਪ ਕਰ ਓਏ, ਤੂੰ ਜ਼ਿਆਦਾ ਨਾ ਬੋਲ।
ਨਹੀਂ ਨਹੀਂ, ਮੈਂ ਤਾਂ ਵੈਸੇ ਪੁੱਛਿਆ ਸੀ, ਅੱਗੇ ਨਹੀਂ ਗੱਲ ਕਰਦਾ।
ਬਸ ਜਿਹੜਾ ਤੈਨੂੰ ਕੰਮ ਕਿਹਾ ਉਹ ਕਰ।
ਚੰਗਾ ਜੀ।
ਚੱਲ ਆ ਜਾ।
ਰਾਜੂ, ਰਾਜੂ, ਰਾਜੂ,
ਕੀ ਹੋ ਗਿਆ? ਹਾਂ
ਮੇਰੀ ਲੱਤ 'ਚ ਬਹੁਤ ਦਰਦ ਹੋ ਰਿਹਾ, ਮੈਨੂੰ ਨੀਂਦ ਵੀ ਨਹੀਂ ਆ ਰਹੀ ਹੈਗੀ, ਬਹੁਤ ਤਕਲੀਫ ਹੋ ਰਹੀ ਆ।
ਯਾਰ, ਮੈਂ ਦੇਖਦਾ ਕੋਈ ਗੋਲੀ ਗੋਲੀ ਦੇਖਦਾ
ਪਲੀਜ਼ ਕੁਛ ਕਰ, ਬਹੁਤ ਦਰਦ ਹੋ ਰਿਹਾ।
ਦੇਖਦਾ ਇੱਕ ਮਿੰਟ।
ਹਾਏ ਰੱਬਾ।
ਯਾਰ ਗੋਲੀ ਤਾਂ ਹੁਣ ਮਿਲੀ ਨਹੀਂ ਘਰੇ ਕੋਈ। ਦੇਖਾ ਯਾਰ, ਤੇਰਾ ਤਾਂ ਪੈਰ ਹੀ ਬਹੁਤ ਸੁੱਜਿਆ ਪਿਆ। ਮੈਂ ਕਰਦਾ, ਮੈਂ ਮੈਂ ਦੱਬ ਦਿੰਦਾ, ਕੋਈ ਨਹੀਂ। ਪੈ ਜਾ ਆਰਾਮ ਨਾਲ, ਪੈ ਜਾ ਤੂੰ, ਪੈ ਜਾ ਪੈ ਜਾ ਪੈ ਜਾ। ਯਾਰ ਤੇਰਾ ਜ਼ਖਮ ਤਾਂ ਜ਼ਿਆਦਾ ਪੱਕੀ ਜਾਂਦਾ ਦਿਨੋਂ ਦਿਨ, ਸਾਰੀ ਲੱਤ ਸੁੱਜੀ ਪਈ ਹੈ। ਮੈਂ ਕੋਈ ਨਹੀਂ ਮਾਲਿਸ਼ ਕਰ ਦਿੰਦਾ। ਯਾਰ ਇਹ ਤਾਂ ਪੈਰ ਦੀ ਹਾਲਤ ਤਾਂ ਦਿਨੋਂ ਦਿਨ ਖਰਾਬ ਹੁੰਦੀ ਜਾ ਰਹੀ ਹੈ। ਨਾ ਕੋਈ ਦਵਾਈ ਬੂਟੀ ਹੈ ਮੇਰੇ ਕੋਲੇ। ਮੈਂ ਕਰਦਾ ਯਾਰ, ਡਾਕਟਰ ਨੂੰ ਘਰੇ ਬੁਲਾ ਲਿਆਉਣਾ, ਉਹ ਦੱਸ ਦੂਗਾ ਕੋਈ ਇਲਾਜ। ਪਰ ਡਾਕਟਰ ਹੀ ਸਵਾਲ ਜਵਾਬ ਕਰੂਗਾ ਮੈਨੂੰ ਕਿ ਕੁੜੀ ਕੌਣ ਹੈ, ਕਿੱਥੋਂ ਹੈ, ਮੈਂ ਕੀ ਕਹੂੰਗਾ? ਪਰ ਇਹਦੀ ਜਾਣ ਤੋਂ ਬਾਅਦ ਕਿਤੇ ਕੁਛ ਵੀ ਨਹੀਂ ਦੇਖੀ ਜਾਊਗੀ। ਯਾਰ ਮੈਂ ਡਾਕਟਰ ਨੂੰ ਘਰੇ ਲੈ ਆਉਣਾ, ਇਹਦੇ ਉੱਠਣ ਤੋਂ ਪਹਿਲਾਂ ਡਾਕਟਰ ਨੂੰ ਬੁਲਾ ਲਿਆਉਣਾ। ਆ ਜਾਓ ਡਾਕਟਰ ਸਾਹਿਬ, ਜਲਦੀ ਆ ਜਾਓ। ਡਾਕਟਰ ਸਾਹਿਬ, ਆਹ ਕੁੜੀ ਆ ਉਹ ਜਿਹਦਾ ਇਲਾਜ ਕਰਨਾ ਹੈ।
ਇਹ ਇੱਥੇ ਕਿਵੇਂ?
ਕੀ ਹੋ ਡਾਕਟਰ ਸਾਹਿਬ, ਤੁਸੀਂ ਇਹਨੂੰ ਜਾਣਦੇ ਹੋ?
ਡਾਕਟਰ ਸਾਹਿਬ, ਹੋਰ ਕੀ ਹਾਲ ਨੇ ਤੁਹਾਡੇ?
ਹਾਂ, ਠੀਕ ਠਾਕ ਬਾਈ, ਤੁਸੀਂ ਦੱਸੋ?
ਹੋਰ ਕਿਵੇਂ ਸਿਹਤਾਂ?
ਠੀਕ ਠਾਕ ਜੀ। ਕੀ ਦਵਾਈ ਲੈਣੀ ਹੈ ਜੀ?
ਦਵਾਈ ਲੈਣੀ ਤਾਂ ਨਹੀਂ, ਦਵਾਈ ਕਿਸੇ ਨੂੰ ਦੇਣੀ ਆ।
ਮੈਂ ਸਮਝਿਆ ਨਹੀਂ ਕੁਛ।
ਉਹ ਕੁਝ ਨਹੀਂ ਡਾਕਟਰ ਸਾਹਿਬ, ਮਜ਼ਾਕ ਕਰਦਾ ਪਿਆ ਸੀ। ਤੂੰ ਤਾਂ ਐਵੇਂ ਡਰ ਗਿਆ, ਮਜ਼ਾਕ ਕਰਦਾ ਪਿਆ ਸੀ। ਆ ਕੁੜੀ ਆ, ਸ਼ਾਇਦ ਤੂੰ ਕਿਸੇ ਪਿੰਡ ਦੇ ਵਿੱਚ ਦੇਖੀ ਹੋਵੇ।
ਨਾ ਜੀ, ਮੈਂ ਤਾਂ ਨਹੀਂ ਦੇਖਿਆ ਜੀ ਇਹਨੂੰ।
ਜੇ ਦੇਖਿਆ ਤਾਂ ਦੱਸ ਦਈ, ਇਹ ਦਿਲਾਵਰ ਦੀ ਭਤੀਜੀ ਏ ਤੇ ਦਿਲਾਵਰ ਤੈਨੂੰ ਏਡਾ ਵੱਡਾ ਇਨਾਮ ਦਊਗਾ ਕਿ ਤੂੰ ਆ ਛੋਟੀ ਜਿਹੀ ਦੁਕਾਨ ਤੋਂ ਹਸਪੀਟਲ ਦਾ ਮਾਲਕ ਬਣ ਜਾਏਗਾ। ਘਬਰਾ ਨਾ, ਨੰਬਰ ਲਿਖ ਲੈ ਮੇਰਾ, ਦੱਸ ਦੀ।
ਡਾਕਟਰ ਸਾਹਿਬ, ਤੁਸੀਂ ਘਬਰਾਓ ਨਾ, ਅਸਲ 'ਚ ਇਹਦਾ ਚਾਚਾ ਇਹਨੂੰ ਮਾਰਨਾ ਚਾਹੁੰਦਾ ਹੈ। ਪਰ ਤੁਸੀਂ ਤਾਂ ਇੱਕ ਡਾਕਟਰ ਹੋ, ਤੁਹਾਡਾ ਕੰਮ ਤਾਂ ਲੋਕਾਂ ਦੀ ਜਾਨ ਬਚਾਉਣਾ। ਡਾਕਟਰ ਸਾਹਿਬ, ਹੱਥ ਜੋੜ ਕੇ ਬੇਨਤੀ ਹੈ, ਤੁਸੀਂ ਇਸ ਕੁੜੀ ਬਾਰੇ ਕਿਸੇ ਨੂੰ ਦੱਸਿਓ ਨਾ।
ਫਿਕਰ ਨਾ ਕਰ ਰਾਜੂ, ਮੈਂ ਕਿਸੇ ਨੂੰ ਨਹੀਂ ਦੱਸਦਾ, ਪਰ ਇਹਨੂੰ ਆਪਾਂ ਜਲਦੀ ਹਸਪਤਾਲ ਲੈ ਜਾਣਾ ਪਊਗਾ, ਨਹੀਂ ਫਿਰ ਲੱਤ ਵੀ ਕੱਟੀ ਜਾ ਸਕਦੀ ਹੈ ਇਹਦੀ।
ਡਾਕਟਰ ਸਾਹਿਬ, ਕੀ ਮਤਲਬ?
ਮਤਲਬ ਤਾਂ ਇਹੀ ਆ ਵੀ ਇਹਦਾ ਜ਼ਖਮ ਬਹੁਤ ਜ਼ਿਆਦਾ ਵੱਧ ਚੁੱਕਿਆ, ਜੇ ਆਪਾਂ ਚੰਗੇ ਹਸਪਤਾਲ ਨਾ ਲੈ ਗਏ ਤਾਂ ਇਹ ਲੱਤ ਕੱਟਣੀ ਪੈ ਜਾਊਗੀ।
ਪਰ ਡਾਕਟਰ ਸਾਹਿਬ, ਇਹਦਾ ਖਰਚਾ ਕਿੰਨਾ ਕੁ ਆ ਜਾਊਗਾ?
ਹਾਂ, ਇਹਦਾ ਖਰਚਾ ਘੱਟੋ ਘੱਟ ਦੋ ਤੋਂ ਤਿੰਨ ਲੱਖ ਰੁਪਇਆ ਖਰਚਾ ਆਊਗਾ।
ਦੋ ਤੋਂ ਤਿੰਨ ਲੱਖ?
ਹਾਂ,
ਕੋਈ ਗੱਲ ਨੀ ਡਾਕਟਰ ਸਾਹਿਬ, ਮੈਂ ਪੈਸਿਆਂ ਦਾ ਅਰੇਂਜਮੈਂਟ ਕਰ ਲੂੰਗਾ। ਬਸ ਤੁਸੀਂ ਮੈਨੂੰ ਦੱਸ ਦਿਓ ਵੀ ਕਦੋਂ ਤੇ ਕਿੱਥੇ ਲੈ ਕੇ ਜਾਣਾ।
ਫਿਰ ਆਪਾਂ ਅੱਜ ਹੀ ਰੈਫਰ ਕਰ ਲੈਣਾ ਇਹਨਾਂ ਨੂੰ।
ਕੀ ਗੱਲ ਰਾਜੂ, ਕੋਈ ਕੰਮ ਹੈ? ਤੂੰ ਅੱਜ ਬੁਲਾਇਆ ਆਪਣੇ ਕੋਲੇ?
ਹਾਂ ਕਮਲ ਬਾਈ, ਤੂੰ ਮੈਨੂੰ ਉਸ ਦਿਨ ਕਹਿੰਦਾ ਸੀ ਨਾ ਕਿ ਜਦੋਂ ਲੋੜ ਹੋਈ ਉਦੋਂ ਆ ਜੀ, ਮੈਂ ਉਹ ਕੰਮ ਕਰਨ ਲਈ ਤਿਆਰ ਹਾਂ ਬਾਈ ਜੋ ਤੂੰ ਕਹਿੰਦਾ ਸੀ।
ਦੇਖ ਰਾਜੂ, ਸਾਡੇ ਵਾਲਾ ਕੰਮ ਬੜਾ ਸੌਖਾ ਨਹੀਂ ਹੈਗਾ, ਇਹਦੇ ਲਈ ਜਿਗਰਾ ਰੱਖਣਾ ਪੈਣਾ ਤੇ ਤੇਰੇ ਵੱਸ ਦਾ ਨਹੀਂ ਹੈਗਾ ਇਹ।
ਕਮਲ ਬਾਈ, ਜਦੋਂ ਬੰਦੇ ਨੂੰ ਪੈਸੇ ਦੀ ਲੋੜ ਹੋਵੇ ਨਾ, ਉਦੋਂ ਹਰ ਔਖੇ ਤੋਂ ਔਖਾ ਕੰਮ ਸੌਖਾ ਹੋ ਜਾਂਦਾ। ਤੂੰ ਕੰਮ ਦੱਸ ਕੀ ਹੈ?
ਇਸ ਕੰਮ ਦੇ ਵਿੱਚ ਨਾ ਤੈਨੂੰ ਗਲੇਲ ਛੱਡ ਕੇ ਹਥਿਆਰ ਵੀ ਚੱਕਣੇ ਪੈ ਸਕਦੇ ਨੇ।
ਕਮਲ ਬਾਈ, ਪਿਆਰ 'ਚ ਨਾ ਦੋ ਚੀਜ਼ਾਂ ਪੱਕੀਆਂ ਹੀ ਹੁੰਦੀਆਂ ਨੇ, ਜਾਂ ਤਾਂ ਬੰਦਾ ਹਥਿਆਰ ਛੱਡ ਦਿੰਦਾ ਤੇ ਜਾਂ ਚੱਕ ਲੈਂਦਾ।
ਚੱਲ ਠੀਕ ਆ ਫਿਰ, ਜੇ ਇੰਨੇ ਉਤਾਵਲਾ ਨਾ ਅੱਜ ਬਾਈ ਜੀ ਨਾਲ ਮਿਲਾਉਣਾ ਤੈਨੂੰ। ਹਾਂ ਚਲੀਏ।
ਚੱਲ ਫਿਰ।
ਬਾਈ ਜੀ ਸਤਿ ਸ੍ਰੀ ਅਕਾਲ। ਹੋਰ ਸਿਹਤਾਂ ਠੀਕ ਨੇ? ਹਾਂ ਹਾਂ ਕੋਈ ਗੱਲ ਨਹੀਂ, ਪੁੱਛਦਾ ਮੈਂ। ਮੇਸ਼ੀ ਆ ਬਾਈ ਹੋਣਾ ਦਾ ਕੰਮ ਹੋਇਆ ਕਿ ਨਹੀਂ ਹੋਇਆ?
ਬਾਈ ਸ਼ਾਇਦ ਅੱਜ ਹੋ ਜਾਊਗਾ, ਮੈਂ ਕੀਤੀ ਸੀ ਕਮਲ ਦੇ ਨਾਲ ਗੱਲ।
ਅੱਛਾ ਚਲੋ ਠੀਕ ਆ ਬਾਈ ਜੀ, ਮੈਂ ਕਮਲ ਆ ਗਿਆ, ਮੈਂ ਉਹਦੇ ਨਾਲ ਗੱਲ ਕਰਕੇ ਦੱਸਦਾ ਤੁਹਾਨੂੰ, ਬਾਅਦ ਚ ਦੱਸਦਾ। ਠੀਕ ਆ। ਹਾਂ ਕਮਲ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ। ਹੋਰ ਠੀਕ ਹੋ ਜੀ?
ਵਧੀਆ ਵਧੀਆ, ਤੂੰ ਸੁਣਾ?
ਬਾਈ ਜੀ, ਆਪਣੇ ਅਧੂਰੇ ਕੰਮ ਨੂੰ ਪੂਰਾ ਕਰਨ ਲਈ ਇੱਕ ਬੰਦਾ ਮਿਲਿਆ ਮੈਨੂੰ।
ਅੱਛਾ, ਕਿਹੜਾ ਆ?
ਹਾਂ ਰਾਜੂ। ਬਾਈ ਜੀ, ਇਹ ਬੰਦਾ ਪੂਰਾ ਇਮਾਨਦਾਰ ਹੈ ਤੇ ਮੇਰਾ ਪੱਕਾ ਦੋਸਤ ਹੈ।
ਸਤਿ ਸ਼੍ਰੀ ਅਕਾਲ ਬਾਈ ਜੀ।
ਜਿਉਂਦਾ ਰਹੇ ਜਿਉਂਦਾ ਰਹੇ। ਇਹ ਬੰਦਾ ਕੰਮ ਕਰੂਗਾ?
ਹਾਂ ਬਾਈ ਜੀ।
ਓਏ ਦੇਖਣ ਤਾਂ ਮੈਨੂੰ ਬੱਕਰੀਆਂ ਚਾਰਨ ਵਾਲਾ ਲੱਗਦਾ ਇਹ। ਤੂੰ ਹੱਸਦਾ ਕੀ ਆ? ਕੰਮ ਤਾਂ ਤੇਥੋਂ ਵੀ ਨਹੀਂ ਹੋਇਆ ਹੈਗਾ।
ਬਾਈ ਜੀ, ਬੱਕਰੀਆਂ ਚਾਰਨ ਦੇ ਨਾਲ ਨਾਲ ਮੈਂ ਬੰਦੇ ਵੀ ਚਾਰ ਦਿੰਦਾ ਜੀ।
ਅੱਛਾ ਤਾਂ ਚੰਗੀ ਗੱਲ ਆ ਫਿਰ। ਕਿਉਂ ਕਮਲ?
ਹਾਂਜੀ ਬਾਈ, ਇਹ ਪੱਕਾ ਨਿਸ਼ਾਨਚੀ ਹੈ ਜੀ, ਗਲੇਲ ਦਾ ਨਿਸ਼ਾਨਾ ਬਹੁਤ ਪੱਕਾ ਇਹਦਾ।
ਅੱਛਾ, ਪਰ ਕਾਕਾ ਇਸ ਕੰਮ ਵਾਸਤੇ ਨਾ ਮੈਨੂੰ ਨਿਸ਼ਾਨੇਬਾਜ਼ ਦੀ ਲੋੜ ਆ।
ਬਾਈ ਜੀ, ਤੁਸੀਂ ਫਿਕਰ ਨਾ ਕਰੋ, ਮੈਂ ਉੜਦੇ ਪਰਿੰਦੇ ਦੀ ਅੱਖ ਕੱਢ ਦਿੰਦਾ।
ਓਏ ਕਾਕਾ, ਇਹ ਸਭ ਨਾ ਕਹਿਣ ਦੀਆਂ ਗੱਲਾਂ ਨੇ।
ਹੋ ਨਹੀਂ ਬਾਈ ਜੀ, ਇਹ ਗਲੇਲ ਦਾ ਪੱਕਾ ਨਿਸ਼ਾਨੇਬਾਜ਼ ਹੈ, ਇਹਦਾ ਨਿਸ਼ਾਨਾ ਨਹੀਂ ਉਕਦਾ।
ਭਰੋਸਾ ਤੈਨੂੰ ਕਮਲ?
ਬਹੁਤ ਭਰੋਸਾ ਬਾਈ ਜੀ।
ਚੱਲ ਠੀਕ ਆ, ਜੇ ਤੈਨੂੰ ਭਰੋਸਾ ਤਾਂ ਦਿਲਾਵਰ ਸਿਆਂ ਵੀ ਭਰੋਸਾ ਕਰ ਹੀ ਲਊਗਾ। ਹਾਂ ਲੈ ਕਾਕਾ, ਗੱਲ ਸੁਣ ਲਾ, ਬੰਦਾ ਮਾਰਨਾ ਨਹੀਂ, ਸਿਰਫ ਫੱਟੜ ਕਰਨਾ, ਇਹੋ ਜਿਹਾ ਜ਼ਖਮ ਦੇਣਾ ਜਿਹੜਾ ਜ਼ਿੰਦਗੀ ਭਰ ਯਾਦ ਰੱਖੇ ਉਹ।
ਬਾਈ ਜੀ, ਤੁਸੀਂ ਫਿਕਰ ਨਾ ਕਰੋ, ਤੁਸੀਂ ਬਸ ਪੈਸਿਆਂ ਦਾ ਇੰਤਜ਼ਾਮ ਕਰ ਲਓ, ਤੁਹਾਡਾ ਕੰਮ ਹੋ ਜਾਊਗਾ।
ਬਸ ਤੂੰ ਕੰਮ ਕਰ, ਪੈਸਾ ਦਾ ਇੰਤਜ਼ਾਮ ਕਰਨਾ, ਪੈਸਾ ਬਥੇਰਾ, ਤੂੰ ਕੰਮ ਕਰਕੇ ਆ, ਆਪਣੇ ਪੈਸੇ ਲੈ।
ਬਸ ਫਿਰ ਮੈਂ ਗਿਆ ਤੇ ਆਇਆ।
ਠੀਕ ਹੈ।
ਕਿਵੇਂ ਤੂੰ
ਠੀਕ ਆ।
ਹੁਣ ਤਾਂ ਦਰਦ ਹੋ ਰਿਹਾ?
ਨਹੀਂ, ਕੋਈ ਦਰਦ ਨਹੀਂ ਹੋ ਰਹੀ। ਕਿੱਥੇ ਗਏ ਸੀ ਨਾਲੇ ਤੁਸੀਂ?
ਮੈਂ ਯਾਰ ਪੈਸਿਆਂ ਦਾ ਹੱਲ ਕਰਨ ਗਿਆ ਸੀ ਕੋਈ, ਤੇਰੇ ਇਲਾਜ 'ਤੇ ਪੈਸੇ ਬਹੁਤ ਲੱਗਣਗੇ।
ਯਾਰ ਤੂੰ ਪਲੀਜ਼ ਇੰਨੀ ਟੈਨਸ਼ਨ ਨਾ ਲੈ, ਹੋ ਜੂੰਗੀ ਮੈਂ ਠੀਕ।
ਕਿਉਂ ਕਿਉਂ ਨਾ ਲਵਾਂ ਟੈਨਸ਼ਨ ਯਾਰ, ਫਿਰ ਵੀ ਐਂ ਨਹੀਂ ਦੇਖਿਆ ਜਾਂਦਾ ਮੇਰੇ ਤੋਂ ਤੈਨੂੰ ਯਾਰ। ਬਸ ਤੂੰ ਜਲਦੀ ਠੀਕ ਹੋ ਜਾਏ, ਮੈਂ ਕਰਦਾ ਕੋਈ ਹੱਲ। ਕੋਈ ਨਾ,
ਕੋਈ ਨਹੀਂ,
ਭੁੱਖ ਲੱਗੀ ਹੋਣੀ ਤੈਨੂੰ, ਮੈਂ ਕਰਦਾ ਰੋਟੀ ਬਣਾ ਦੇਣਾ ਤੇਰੇ ਵਾਸਤੇ।
ਮੈਂ ਬਣਾਤੀ ਸੀਗੀ ਰੋਟੀ।
ਤੂੰ ਬਣਾ ਦੇ ਰੋਟੀ?
ਹਾਂ।
ਯਾਰ ਤੈਨੂੰ ਡਾਕਟਰ ਨੇ ਕਿਹਾ ਨਾ ਤੂੰ ਕੰਮ ਕਰ ਨਾ ਕਰਿਆ ਕਰ, ਤਾਂ ਤੂੰ ਰੈਸਟ ਨਹੀਂ ਹੁੰਦੀ।
ਯਾਰ ਤੂੰ ਮੇਰੀ ਇੰਨੀ ਫਿਕਰ ਕਰਦਾ, ਕੀ ਗੱਲ ਮੈਂ ਤੇਰਾ ਥੋੜ੍ਹਾ ਜਿਹਾ ਧਿਆਨ ਵੀ ਨਹੀਂ ਰੱਖ ਸਕਦੀ?
ਯਾਰ ਐ ਨਹੀਂ ਗੱਲ ਹੈਗੀ, ਤੇਰੀ ਹਾਲਤ ਤਾਂ ਦੇਖ ਲੈ ਕੀ ਹੈ। ਤੂੰ ਨਾ ਕੰਮ ਕੁਮ ਕਰਿਆ ਕਰ, ਮੈਂ ਹੈਗਾ ਨਾ, ਮੈਂ ਆਪੇ ਕਰ ਲੂੰਗਾ।
ਠੀਕ ਆ ਯਾਰ, ਮੈਂ ਮੈਂ ਰੋਟੀ ਪਾ ਲੈਂਦੀ ਹਾਂ।
ਤੂੰ ਬੈਠ, ਰੋਟੀ ਮੈਂ ਪਾ ਕੇ ਲਿਆਉਣਾ, ਬਾਹਲਾ ਨਾ ਤੁਰਿਆ ਫਿਰਿਆ ਕਰ, ਲੈ ਕੇ ਆਉਣਾ ਮੈਂ। ਇੱਥੇ ਠੀਕ ਹੈ, ਕਾਹਨੂੰ ਵਰਤਣਾ ਇਹ, ਨਾਲੇ ਜਿਹੜਾ ਕੰਮ ਹੱਥ ਨਾਲ ਹੀ ਕਰ ਸਕਦਾ ਮੈਂ, ਹਥਿਆਰ ਚੱਕਣ ਦੀ ਕੀ ਲੋੜ ਹੈ? ਹੁਣ ਤਾਂ ਸਾਲੇ ਨੂੰ ਹੀ ਮਾਰ ਦੂੰਗਾ। ਲੈ ਕਿਰਤ, ਰੋਟੀ ਕਰਕੇ ਲਿਆ ਤੇਰੇ ਵਾਸਤੇ ਗਰਮ ਗਰਮ ਮੈਂ, ਤੇ ਖਾ ਲਈ। ਹੈਂ, ਮੇਰੀ ਗੱਲ ਸੁਣ, ਤੂੰ ਖਾ ਰੋਟੀ, ਮੈਂ ਕੋਈ ਕੰਮ ਜਾ ਕੇ ਆਉਣਾ।
ਹੂੰ ਮੈਂ ਸੱਚ ਇੱਕ ਗੱਲ ਕਰਨੀ ਸੀ।
ਹਾਂ ਦੱਸ।
ਹਮ, ਤੂੰ ਮੈਨੂੰ ਪਿਆਰ ਕਰਦਾ?
ਕਿਰਤ, ਆ ਆਹ ਗੱਲਾਂ ਕਰਨ ਦਾ ਟਾਈਮ ਨਹੀਂ ਹੈਗਾ, ਮੈਨੂੰ ਬਹੁਤ ਜ਼ਰੂਰੀ ਕੰਮ ਹੈ, ਪੈਸੇ ਦਾ ਇੰਤਜ਼ਾਮ ਵੀ ਕਰਨਾ ਮੈਂ।
ਇਹ ਗੱਲ ਜ਼ਰੂਰੀ ਨਹੀਂ ਹੈਗੀ।
ਯਾਰ ਕੋਈ ਨਹੀਂ, ਮੈਨੂੰ ਥੋੜ੍ਹਾ ਟਾਈਮ ਹੋਰ ਚਾਹੀਦਾ ਸੋਚਣ ਵਾਸਤੇ, ਤੂੰ ਸਮਝ ਨਹੀਂ ਸਕੇਂਗੀ ਮੈਨੂੰ ਹਾਲੇ। ਕੋਈ ਨਹੀਂ, ਤੂੰ ਰੋਟੀ ਖਾ, ਆਪਾਂ ਫਿਰ ਕਦੇ ਗੱਲ ਕਰਦੇ ਹਾਂ।
ਮੈਂ ਇਕੱਲੀ ਰਹੂੰਗੀ ਹੁਣ ਇੱਥੇ?
ਇਕੱਲੀ ਕਿਉਂ ਆਉਂਦਾ ਇੱਥੇ? ਮੈਂ ਤੇ ਮੇਰਾ ਪਿਆਰ ਤੇਰੇ ਨਾਲ ਹੈਗਾ ਨਾ। ਬਸ ਮੈਂ ਗਿਆ ਤੇ ਛੇਤੀ ਆ ਜਾਊਂਗਾ।
ਧਿਆਨ ਰੱਖੀ ਆਪਣਾ।
ਹਾਂ, ਮੈਂ ਰੋਕੀ ਨਾ ਹੁਣ, ਪੈਸਿਆਂ ਦਾ ਇੰਤਜ਼ਾਮ ਵੀ ਤਾਂ ਕਰਨਾ।
ਠੀਕ ਆ।
ਚੱਲ ਖਿਆਲ ਰੱਖੀ, ਠੀਕ ਹੈ? ਆਇਆ ਮੈਂ।
ਕਮਲ, ਤੇਰੇ ਵਾਲਾ ਬੰਦਾ ਗਿਆ ਤਾਂ ਹੈ, ਪਰ ਮੈਨੂੰ ਪਤਾ ਨਹੀਂ ਕਿਉਂ ਡਰ ਜਿਹਾ ਲੱਗਦਾ, ਉਸ ਤੋਂ ਕੰਮ ਹੋ ਜਾਊਗਾ ਕਿ ਨਹੀਂ।
ਹਾਂ ਬਾਈ ਜੀ, ਪੈਸੇ ਦੀ ਭੁੱਖ ਰੋਟੀ ਦੀ ਭੁੱਖ ਤੋਂ ਮਾੜੀ ਹੁੰਦੀ ਹੈ। ਨਾਲੇ ਦੇਖਿਓ ਸਵੇਰੇ ਆਪਾਂ ਨੂੰ ਖੁਸ਼ਖਬਰੀ ਆਈ ਲਓ।
ਹੋਏ ਖੁਸ਼ਖਬਰੀ, ਬਾਹਲੇ ਦਿਨ ਹੋ ਗਏ ਖੁਸ਼ਖਬਰੀ ਸੁਣੇ ਨੂੰ। ਚੱਲ ਜੇ ਇਹ ਗੱਲ ਆ ਤਾਂ ਤੇਰੇ ਮੂੰਹ 'ਚ ਘਿਓ ਸ਼ੱਕਰ।
ਨਾਲੇ ਬਾਈ ਜੀ ਬੰਦਾ ਉਹ ਕੰਮ ਦਾ, ਆਪਣੇ ਅੱਗੇ ਵੀ ਕੰਮ ਆਊਗਾ ਉਹ।
ਕਮਲ, ਆਪਣੇ ਧੰਦੇ 'ਚ ਜਿਹੜਾ ਬੰਦਾ ਆ ਜੇ ਨਾ, ਫਿਰ ਆਪਣੇ ਜੋਗਾ ਹੀ ਰਹਿ ਜਾਂਦਾ। ਨਾਲ ਤੁਹਾਡੇ ਤੋਂ ਤਾਂ ਇਹ ਕੰਮ ਹੋਇਆ ਨਹੀਂ। ਚੱਲ ਜੋ ਕਰ ਦੋ, ਚੰਗੀ ਗੱਲ ਆ।
ਹਾਂਜੀ ਬਾਈ ਜੀ
ਅੱਜ ਆਪਾਂ ਉਧਰ ਕੰਮ ਕਰ ਦੇਖਦੇ ਹਾਂ।
ਠੀਕ ਹੈ।
ਚਾਹ ਹੀ ਬਣਾ ਲੈਂਦੀ ਹਾਂ। ਪਿਸਤੌਲ ਇਹ ਸਾਡੇ ਘਰੇ ਕਿਵੇਂ? ਕਿਤੇ ਰਾਜੂ ਕੁਛ ਗਲਤ ਕੰਮ ਤਾਂ ਨਹੀਂ ਕਰ ਰਿਹਾ? ਉਹ ਫਿਰ ਮੇਰੇ ਲਈ। ਕਿੰਨਾ ਟਾਈਮ ਹੋ ਗਿਆ, ਹਾਲੇ ਤੱਕ ਰਾਜੂ ਆਇਆ ਹੀ ਨਹੀਂ। ਇਸ ਵੇਲੇ ਤੱਕ ਤਾਂ ਆ ਜਾਂਦਾ। ਚੱਲ ਆ ਜਾਊਗਾ, ਥੋੜ੍ਹਾ ਟਾਈਮ ਹੋਰ ਉਡੀਕ ਲੈਂਦੀ ਹਾਂ।
ਓਏ ਹਾਂ ਰਾਜੂ, ਹੋ ਗਿਆ ਕੰਮ?
ਕਮਲ ਬਾਈ, ਕੰਮ ਤਾਂ ਨਹੀਂ ਹੋਇਆ ਯਾਰ। ਤੁਸੀਂ ਜਿਹੜੇ ਬੰਦੇ ਨੂੰ ਜ਼ਖਮੀ ਕਰਨ ਵਾਸਤੇ ਭੇਜਿਆ ਸੀ ਨਾ, ਉਹ ਤਾਂ ਮੇਰੇ ਜਾਣ ਤੋਂ ਪਹਿਲੇ ਹੀ ਕਿਸੇ ਨੇ ਮਾਰਤਾ ਉਹਨੂੰ ਯਾਰ, ਤਾਂ ਮਰਿਆ ਪਿਆ ਸੀ।
ਹੂੰ ਅੱਛਾ ਚੱਲ ਕੋਈ ਗੱਲ ਨਹੀਂ, ਪਰ ਤੈਨੂੰ ਕਿਸੇ ਨੇ ਦੇਖਿਆ ਤਾਂ ਨਹੀਂ ਉੱਥੇ?
ਮੈਨੂੰ ਤਾਂ ਨਹੀਂ ਕਿਸੇ ਨੇ ਦੇਖਿਆ, ਪਰ ਇੱਕ ਗਲਤੀ ਹੋ ਗਈ,
ਹਾਂ ਕਿਵੇਂ ਕੀ ਹੋਇਆ?
ਮੇਰਾ ਪਰਸ ਉੱਥੇ ਰਹਿ ਗਿਆ ਯਾਰ।
ਉਹ ਚੱਲ ਕੋਈ ਗੱਲ ਨਹੀਂ, ਤੂੰ ਐਂ ਕਰ, ਤੂੰ ਮੇਰੇ ਘਰੇ ਅੰਦਰ ਲੁਕ ਜਾ, ਮੈਂ ਆਪੇ ਕਰਦਾ ਹੱਲ ਕੋਈ। ਤੂੰ ਬਹਿ ਜਾ, ਕੋਈ ਟੈਨਸ਼ਨ ਨਾ ਲੈ, ਕੋਈ ਨਹੀਂ, ਮੈਂ ਬਾਈ ਕੋਲ ਜਾ ਕੇ ਆਉਣਾ।
ਠੀਕ ਹੈ ਬਾਈ।
ਦੇਖ ਦਲਾਵਰ ਬਾਈ, ਵਿੱਕੀ ਬਾਈ ਦਾ ਕਤਲ ਹੋ ਗਿਆ ਤੇ ਮੈਨੂੰ ਪੂਰਾ ਸ਼ੱਕ ਹੈ ਵੀ ਇਹ ਕਤਲ ਤੇਰੇ ਬੰਦਿਆਂ ਨੇ ਕੀਤਾ ਹੈ।
ਥਾਣੇਦਾਰਾ, ਮੈਂ ਆਪਣੇ ਬੰਦਿਆਂ ਤੋਂ ਇਹੋ ਜਿਹੇ ਕੰਮ ਨਹੀਂ ਕਰਾਉਂਦਾ ਹੈਗਾ। ਇਹੋ ਜਿਹਾ ਕੰਮ ਤਾਂ ਮੈਂ ਖੁਦ ਆਪ ਕਰਦਾ। ਨਾਲੇ ਰਹੀ ਗੱਲ ਵਿੱਕੀ ਦੀ, ਵਿੱਕੀ ਨਾਲ ਮੇਰਾ ਕੋਈ ਬੇਰ ਵਿਰੋਧ ਨਹੀਂ ਹੈਗਾ ਜਿਹੜਾ ਮੈਨੂੰ ਉਹਦਾ ਕਤਲ ਕਰਨਾ ਪਵੇ।
ਦੇਖ ਦਲਾਵਰ ਬਾਈ, ਬੰਦੇ ਦਾ ਪਤਾ ਤਾਂ ਸਾਨੂੰ ਲੱਗ ਗਿਆ, ਬਸ ਪਤਾ ਇੰਨਾ ਕਰਨਾ ਹੈ ਇਹ ਬੰਦਾ ਤੁਹਾਡਾ ਹੈ ਜਾਂ ਕੋਈ ਹੋਰ ਹੈ। ਆ ਮੇਰੇ ਲਵੇ ਸਬੂਤ ਹੈ।
ਥਾਣੇਦਾਰਾ, ਕਾਤਲ ਤਾਂ ਤੁਹਾਨੂੰ ਮਿਲ ਹੀ ਗਿਆ ਤੇ ਸਾਨੂੰ ਵੀ ਆਪਣਾ ਬੰਦਾ ਮਿਲ ਗਿਆ। ਇਹ ਬੰਦਾ ਕਤਲ ਕਰਕੇ ਸਾਨੂੰ ਫਸਾਉਣਾ ਚਾਹੁੰਦਾ ਸੀਗਾ। ਚੱਲ ਠੀਕ ਆ, ਤੁਹਾਡਾ ਕੰਮ ਤਾਂ ਹੋਇਆ। ਹੋਰ ਚਾਹ ਪਾਣੀ ਦੱਸ।
ਬਸ ਚਾਹ ਪਾਣੀ ਤਾਂ ਬਾਈ ਹੁਣ ਸ਼ਨਾਖਤ ਕਰਕੇ ਪੀਵਾਂਗੇ।
ਠੀਕ ਆ,
ਚਲ ਠੀਕ ਹੈ, ਹੁਣ ਮੈਂ ਚੱਲਦਾ ਫਿਲਹਾਲ।
ਠੀਕ ਆ ਥਾਣੇਦਾਰਾ।
ਬਾਈ ਜੀ, ਇਹ ਮੁਲਾਜ਼ਮ ਕਿਵੇਂ ਆਏ ਜੀ?
ਹਾਂ ਕਮਲ, ਉਹਦੀ ਛੱਡ ਪਰਾਂ, ਤੂੰ ਕੰਮ ਦੱਸ।
ਕੰਮ ਤਾਂ ਬਾਈ ਗਲਤੀ ਹੋ ਗਿਆ। ਉਹ ਵਿੱਕੀ ਨੂੰ ਤੁਸੀਂ ਜ਼ਖਮੀ ਕਰਨ ਵਾਸਤੇ ਭੇਜਿਆ ਸੀ, ਉਹ ਜਦੋਂ ਆਪਣਾ ਰਾਜੂ ਪਹੁੰਚਿਆ ਉਹਦਾ ਪਹਿਲੀ ਕਤਲ ਹੋ ਗਿਆ ਜੀ।
ਹੋਏ ਪਤਾ ਲੱਗ ਗਿਆ ਮੈਨੂੰ ਸਾਰਾ।
ਹਾਂ, ਰਾਜੂ ਮੇਰੇ ਘਰੇ ਆ ਜੀ।
ਰਾਜੂ ਕਿੱਥੇ ਨਾਲੇ?
ਮੈਂ ਕਿਹਾ ਚਲੋ ਇੱਥੇ ਬੈਠ, ਐਵੇਂ ਕਿਤੇ ਪੁਲਿਸ ਪਿੱਛੇ ਫਿਰਦੀ ਹੋਵੇ।
ਠੀਕ ਆ, ਕੋਈ ਗੱਲ ਨਹੀਂ, ਫਿਕਰ ਨਾ ਕਰ, ਉਹਨੂੰ ਘਰੇ ਹੀ ਰੱਖ, ਕੱਲ੍ਹ ਨੂੰ ਮਿਲਦੇ ਹਾਂ।
ਠੀਕ ਹੈ ਜੀ, ਠੀਕ ਹੈ ਬਾਈ, ਠੀਕ ਹੈ ਬਾਈ।
ਠੀਕ ਆ।
ਚਾਚਾ।
ਬਾਈ ਇਹੀ ਘਰ ਆ ਰਾਜੂ ਦਾ, ਕੀਰਤ ਵੀ ਇੱਥੇ ਹੋਣੀ ਆ।
ਆਹੋ, ਤੈਨੂੰ ਤਾਂ ਪਤਾ ਹੀ ਹੋਣਾ, ਤੇਰਾ ਯਾਰ ਜੋ ਠਹਿਰਿਆ। ਕੀਰਤ,
ਬਾਈ ਗੋਲੀ।
ਪਿੱਛੇ ਬੰਦੇ ਹੋਰ ਵੀ ਨੇ ਅੰਦਰ।